ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜੇਕਰ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ Amritsar ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਜਾਂਦੇ ਹੋ ਤਾਂ ਕੁਝ ਖਾਸ ਜ਼ਰੂਰੀ ਗੱਲਾਂ ਜਿਨ੍ਹਾਂ ਦਾ 90-95% ਸੰਗਤ ਨੂੰ ਨਹੀਂ ਖਿਆਲ ਜਾਂ ਨਹੀਂ ਪਤਾ, ਇਤਿਹਾਸਕ ਜਾਣਕਾਰੀ ਨਾ ਹੋਣ ਕਰਕੇ ਤੇ ਮਰਿਆਦਾ ਬਾਰੇ ਜਾਣਕਾਰੀ ਨਾ ਹੋਣ ਕਰਕੇ, ਸੋ ਉਹਨਾਂ ਖਾਸ ਗੱਲਾਂ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ ਤਾਂ ਜੋ ਸਾਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਔਰ ਇਸ਼ਨਾਨ ਦਾ ਪੂਰਾ ਫਲ ਤੇ ਗੁਰੂ ਕਿਰਪਾ ਦੀ ਪ੍ਰਾਪਤੀ ਹੋਵੇ। ਇਹ ਨਾ ਹੋਵੇ ਅਸੀਂ ਧਾਮ ਤੇ ਤੀਰਥ ਤੇ ਇਸ਼ਨਾਨ ਵਾਸਤੇ, ਯਾਤਰਾ ਵਾਸਤੇ ਜਾਈਏ ਤੇ ਉਲਟਾ ਉੱਥੋਂ ਅਪਰਾਧੀ ਬਣ ਕੇ ਵਾਪਸ ਆਈਏ। ਇਹ ਅਸਥਾਨ ਚਾਰੇ ਵਰਣਾਂ ਵਾਸਤੇ, ਹਰ ਧਰਮ ਦੇ ਵਾਸਤੇ ਇਹਦੇ ਦਰਵਾਜ਼ੇ ਖੁੱਲ੍ਹੇ ਹੈ। ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਦਾ ਪ੍ਰਾਣੀ ਕਿਸੇ ਵੀ ਸਮੇਂ ਇੱਥੇ ਆ ਕੇ ਦਰਸ਼ਨ ਕਰ ਸਕਦਾ। Sri Amritsar Sahib ਜੀ ਦੇ ਦਰਸ਼ਨ ਔਰ ਇਸ਼ਨਾਨ ਦੀ ਅਰਦਾਸ ਹਰੇਕ ਸਿੱਖ, ਭਾਵੇਂ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਰਹਿੰਦਾ ਹੋਵੇ, ਭਾਵੇਂ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਹੋਵੇ ਤੇ ਭਾਵੇਂ ਕਰੋੜਾਂ ਮੀਲ ਦੂਰ ਕਿਸੇ ਦੂਰ ਦੁਰਾਡੇ ਦੇਸ਼ ਵਿੱਚ ਰਹਿੰਦਾ ਹੋਵੇ, ਹਰੇਕ ਗੁਰਸਿੱਖ ਅਰਦਾਸ ਵਿੱਚ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਦੀ ਅਰਦਾਸ ਕਰਦਾ ਹੈ ਵੀ ਸੱਚੇ ਪਾਤਸ਼ਾਹ ਮੈਨੂੰ ਆਪ ਜੀ ਦੇ ਪਵਿੱਤਰ ਸਥਾਨ ਦੇ ਦਰਸ਼ਨ ਪਰਸਨ ਪ੍ਰਾਪਤ ਹੋਣ। ਤੋ ਇਹਦਾ ਸਿੱਧਾ ਸਿੱਧਾ ਕਾਰਨ ਇਹ ਹੈ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਔਰ ਇਸ਼ਨਾਨ ਦੀ ਬੜੀ ਵੱਡੀ ਵਡਿਆਈ ਹੈ ਗੁਰਮੁਖੋ। ਸੋ ਉਸ ਸਥਾਨ ਤੇ ਜਾ ਕੇ ਕੁਝ ਗੱਲਾਂ ਜ਼ਰੂਰ ਖਿਆਲ ਕਰ ਲੈਣੀ ਚਾਹੀਦੀਆਂ, ਕਿਉਂਕਿ ਉੱਥੇ ਕੇਵਲ ਤੇ ਕੇਵਲ ਮਰਿਆਦਾ ਵਿੱਚ ਪੂਰੇ ਗੁਰਸਿੱਖ ਹੀ ਨਹੀਂ, ਹਰ ਪ੍ਰਕਾਰ ਦੇ ਜਿਹੜੇ ਸਿੱਖ ਹੈ, ਸੰਗਤ ਹੈ, ਲੋਕ ਹੈ, ਉਹ ਸਾਰੇ ਉੱਥੇ ਜਾ ਕੇ ਦਰਸ਼ਨ ਇਸ਼ਨਾਨ ਕਰਦੇ ਹਨ। ਸੋ ਇਹ ਵੀਡੀਓ ਸਾਰਿਆਂ ਵਾਸਤੇ ਹੈ। ਪਹਿਲੀ ਚੀਜ਼, ਜਿਹੜਾ ਵੀ ਮਨੁੱਖ ਸ਼ਰਾਬ ਪੀਂਦਾ ਉਹਨੂੰ ਇਹ ਖਿਆਲ ਰੱਖਣਾ ਚਾਹੀਦਾ, ਸ਼ਰਾਬ ਦਾ ਜਿਹੜਾ ਅਸਰ ਹੈ ਆਪਣੇ ਸਰੀਰ ਦੇ ਅੰਦਰ 72 ਘੰਟੇ ਤੱਕ ਰਹਿੰਦਾ, 3 ਦਿਨਾਂ ਵਾਸਤੇ ਰਹਿੰਦਾ। ਜੇਕਰ 3 ਦਿਨਾਂ ਦੇ ਅੰਦਰ ਅੰਦਰ ਉਹਨੇ ਸ਼ਰਾਬ ਪੀਤੀ ਹੋਈ ਹੈ ਤਾਂ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਸਰੋਵਰ ਵਿੱਚ ਜਾ ਕੇ ਨਾ ਪ੍ਰਵੇਸ਼ ਕਰਨਾ ਚਾਹੀਦਾ ਤੇ ਨਾ ਉੱਥੇ ਚੂਲਾ ਪੀਣਾ ਚਾਹੀਦਾ, ਜਿਵੇਂ ਜਲ ਛਕਦੇ ਆ ਜਾ ਕੇ, ਵੱਡਾ ਅਪਰਾਧ ਬਣ ਜਾਂਦਾ। ਦੂਸਰੀ ਗੱਲ, ਜੇਕਰ ਕਿਸੇ ਨੇ ਤੰਬਾਕੂ ਜਾਂ ਮੀਟ ਦਾ ਸੇਵਨ ਕੀਤਾ, ਉਹ ਵੀ ਘੱਟੋ ਘੱਟ 3 ਦਿਨਾਂ ਵਾਸਤੇ ਆਪਣੀ ਮਰਿਆਦਾ ਸੁਚਮਤਾ ਰੱਖੇ, ਨਸ਼ੇ ਤੋਂ ਰਹਿਤ ਹੋ ਕੇ ਸ੍ਰੀ ਦਰਬਾਰ ਸਾਹਿਬ ਵਿਖੇ ਜਾਵੇ ਤਾਂ ਜੋ ਗੁਰੂ ਦੀ ਅਸਲ ਖੁਸ਼ੀ ਜਿਹੜੀ ਆ ਉਹ ਪ੍ਰਾਪਤ ਹੋ ਜਾਵੇ। ਕਿਉਂਕਿ ਤੰਬਾਕੂ ਬੱਜਰ ਕੁਰਹਿਤ ਹੈ ਔਰ ਗੁਰੂ ਹੁਕਮਾਂ ਦੇ ਅਨੁਸਾਰ ਇਹਦਾ ਵੱਡਾ ਅਪਰਾਧ ਹੈ।
ਔਰ ਹਿੰਦੂ ਵੀਰਾਂ ਨੂੰ ਇਸ ਗੱਲ ਦਾ ਖਿਆਲ ਇਤਿਹਾਸਕ ਤੌਰ ਤੇ ਰੱਖ ਲੈਣਾ ਚਾਹੀਦਾ ਹੈ। ਜੇ ਇਹਦੇ ਇਤਿਹਾਸ ਨੂੰ ਫਰੋਲੋਗੇ ਜਾ ਕੇ ਤਾਂ ਗਾਂ ਦੇ ਖੂਨ ਤੋਂ ਇਸ ਤੰਬਾਕੂ ਦੀ ਬੂਟੀ ਦੀ ਉਤਪਤੀ ਦਾ ਜਿਹੜਾ ਜ਼ਿਕਰ ਹੈ, ਉਹ ਹਿੰਦੂ ਸ਼ਾਸਤਰਾਂ ਪੁਰਾਣਾਂ ਦੀਆਂ ਕਥਾਵਾਂ ਦੇ ਵਿੱਚ ਆਉਂਦਾ ਹੈ। ਤੇ ਇੱਕ ਪਾਸੇ ਗਊ ਨੂੰ ਮਾਤਾ ਕਹਿਣਾ ਤੇ ਦੂਸਰੇ ਪਾਸੇ ਗਊ ਦੇ ਖੂਨ ਤੋਂ ਪੈਦਾ ਹੋਈ ਜਿਹੜੀ ਇਹ ਬੂਟੀ ਹੈ ਉਹਨੂੰ ਖਾਣਾ ਕਿੱਡਾ ਵੱਡਾ ਅਪਰਾਧ ਹੈ ਆਪਣੇ ਆਪ ਦੇ ਵਿੱਚ ਹੀ। ਸੋ ਇਹਨੂੰ ਜ਼ਰੂਰ ਤਿਆਗ ਦੇਣਾ ਚਾਹੀਦਾ। ਇਹਨੂੰ ਜਗਤ ਜੂਠ ਵੀ ਆਖਦੇ ਆ। ਜੇਕਰ ਤੰਬਾਕੂ ਦਾ ਸੇਵਨ ਕੀਤਾ ਹੈ ਤੇ ਪਵਿੱਤਰਤਾ ਨਹੀਂ ਹੈ ਤਾਂ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਪ੍ਰਵੇਸ਼ ਨਹੀਂ ਕਰਨਾ ਚਾਹੀਦਾ, ਦਰਸ਼ਨ ਵਾਸਤੇ ਅਸਥਾਨ ਅੰਦਰ ਪ੍ਰਵੇਸ਼ ਨਹੀਂ ਕਰਨਾ ਚਾਹੀਦਾ, ਇਹ ਮਹਾਪਾਪ ਹੈ। ਘੱਟੋ ਘੱਟ 3 ਦਿਨ ਸ਼ਰਾਬ ਪੀਣ ਵਾਲਾ, ਤੰਬਾਕੂ ਵਾਲਾ ਤੇ ਮੀਟ ਖਾਣ ਵਾਲਾ ਆਪਣੇ ਸਰੀਰ ਨੂੰ ਸੁਚਮਤਾ ਵਿੱਚ, ਪਵਿੱਤਰਤਾ ਵਿੱਚ ਰੱਖ ਕੇ ਫੇਰ ਹੀ ਸ੍ਰੀ ਦਰਬਾਰ ਸਾਹਿਬ ਜੀ ਦੇ ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਔਰ ਇਸ਼ਨਾਨ ਵਾਸਤੇ ਜਾਵੇ। ਦੂਸਰੀ ਗੱਲ, ਜਦੋਂ ਆਪਾਂ ਜੰਗਲ ਮੈਦਾਨ ਜਾਂਦੇ ਹਾਂ ਭਾਈ, ਕੋਈ ਵਾਸ਼ਰੂਮ ਵਿੱਚ ਜਾਂ ਆਪਣੇ ਕੋਈ ਹੋਰ ਅਪਵਿੱਤਰ ਕਿਰਿਆ ਕੀਤੀ ਹੋਈ ਹੈ ਤਾਂ ਪਹਿਲਾਂ ਟੂਟੀਆਂ ਦੇ ਉੱਤੇ ਇਸ਼ਨਾਨ, ਜੇ ਰੂਮ ਲਿਆ ਹੋਇਆ ਉਹਦੇ ਵਿੱਚ ਜਿਹੜੇ ਬਾਥਰੂਮ ਬਣੇ ਆ, ਟੂਟੀਆਂ ਦੇ ਉੱਤੇ ਇਸ਼ਨਾਨ ਕੇਸੀ ਕਰਕੇ ਫੇਰ ਜਾ ਕੇ ਟੂਟੀਆਂ ਤੇ ਇਸ਼ਨਾਨ ਕਰਨ ਤੋਂ ਬਾਅਦ ਸਰੋਵਰ ਵਿੱਚ ਪ੍ਰਵੇਸ਼ ਹੋਣਾ ਚਾਹੀਦਾ। ਸ੍ਰੀ ਦਰਬਾਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਜਿੱਥੇ ਸਰੋਵਰ ਹੈ ਉੱਥੇ ਨਾਲ ਹੀ ਟੂਟੀਆਂ ਵੀ ਲੱਗੀਆਂ ਹੋਈਆਂ, ਉੱਥੇ ਵੀ ਆਪ ਜੀ ਇਸ਼ਨਾਨ ਕਰ ਸਕਦੇ ਹੋ। ਉੱਥੇ ਇਸ਼ਨਾਨ ਕਰਕੇ ਫੇਰ ਸਰੋਵਰ ਦੇ ਵਿੱਚ ਪ੍ਰਵੇਸ਼ ਹੋਣਾ ਚਾਹੀਦਾ। ਦੂਸਰੀ ਗੱਲ ਅਗਲੀ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਬਚਨ ਹੈ ਔਰ ਇਹ ਬਚਨ ਆਪ ਜੀ ਉੱਥੇ ਜਾ ਕੇ ਪੜ੍ਹ ਵੀ ਸਕਦੇ ਹੋ ਜਿੱਥੇ ਕੌਲਸਰ ਸਾਹਿਬ ਜੀ ਦਾ ਸਥਾਨ ਪਵਿੱਤਰ ਸਰੋਵਰ ਹੈ। ਬਾਬਾ ਅਟਲ ਰਾਏ ਜੀ ਦਾ ਜਿਹੜਾ ਸਥਾਨ ਹੈ, ਨਾਲ ਹੀ ਮਾਤਾ ਕੌਲਾਂ ਜੀ ਦਾ ਸਥਾਨ ਹੈ, ਵਿਚਾਲੇ ਦੋਨਾਂ ਦੇ ਇੱਕ ਸਰੋਵਰ ਬਣਿਆ ਹੋਇਆ ਜਿਹਨੂੰ ਕੌਲਸਰ ਸਾਹਿਬ ਆਖਦੇ ਆ। ਇਤਿਹਾਸਕ ਜਾਣਕਾਰੀ ਨਾ ਹੋਣ ਕਰਕੇ ਆਪਾਂ ਸਾਰੇ ਸ੍ਰੀ ਦਰਬਾਰ ਸਾਹਿਬ ਹੀ ਜਾਂਦੇ ਹਾਂ, ਸਿੱਧਾ ਉੱਥੇ ਹੀ ਇਸ਼ਨਾਨ ਕਰਕੇ ਦਰਸ਼ਨ ਕਰਦੇ ਹਾਂ ਭਾਈ ਪਿਆਰਿਓ। ਪਰ ਸਤਿਗੁਰੂ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਸ੍ਰੀ ਅਕਾਲ ਤਖਤ ਸਾਹਿਬ ਦੇ ਰਚਨਹਾਰੇ ਸਤਿਗੁਰਾਂ ਦਾ ਹੁਕਮ ਹੈ, ਜਿਹੜਾ ਭਾਈ ਸਾਡੇ ਦਰਸ਼ਨਾਂ ਨੂੰ ਆਵੇ ਉਹ ਪਹਿਲਾਂ ਕੌਲਸਰ ਸਾਹਿਬ ਵਿਖੇ ਇਸ਼ਨਾਨ ਕਰੇ, ਫਿਰ ਸਾਡੇ ਆ ਕੇ ਦਰਸ਼ਨ ਕਰੇ ਅਸਥਾਨ ਦੇ ਉੱਪਰ ਦਰਬਾਰ ਸਾਹਿਬ ਵਿੱਚ, ਤਾਂ ਉਹਦੀ ਯਾਤਰਾ ਜਿਹੜੀ ਉਹ ਅਸੀਂ ਪ੍ਰਵਾਨ ਕਰਾਂਗੇ। ਸੋ ਜਿਹੜੇ ਗੁਰਮੁਖ ਪਿਆਰੇ ਇਤਿਹਾਸਕ ਬਚਨਾਂ ਤੋਂ ਜਾਣੂ ਹੈ, ਉਹ ਪਹਿਲਾਂ ਜਾ ਕੇ ਸ੍ਰੀ ਕੌਲਸਰ ਸਾਹਿਬ ਵਿਖੇ ਇਸ਼ਨਾਨ ਕਰਦੇ ਆ, ਫਿਰ ਉੱਥੋਂ ਆ ਕੇ ਸ੍ਰੀ ਦਰਬਾਰ ਸਾਹਿਬ ਪਵਿੱਤਰ ਸਰੋਵਰ ਜਿਹੜਾ ਅੰਮ੍ਰਿਤਸਰ ਸਾਹਿਬ ਜੀ ਦਾ, ਉੱਥੇ ਆ ਕੇ ਇਸ਼ਨਾਨ ਕਰਦੇ ਆ।
ਸੋ ਕੌਲਸਰ ਸਾਹਿਬ ਦੇ ਸਰੋਵਰ ਵਿੱਚ ਪਹਿਲਾਂ ਜਾ ਕੇ ਭਾਈ ਇਸ਼ਨਾਨ ਕਰਨਾ ਚਾਹੀਦਾ ਤੇ ਫਿਰ ਆ ਕੇ ਸ੍ਰੀ DarbarSahib ਆ ਕੇ ਇਸ਼ਨਾਨ ਕਰੀਏ ਤਾਂ ਗੁਰੂ ਬਚਨਾਂ ਨੂੰ ਮੰਨਣ ਦੇ ਨਾਲ ਹੋਰ ਵਧੀਕ ਫਲ ਦੀ ਔਰ ਕਿਰਪਾ ਦੀ ਪ੍ਰਾਪਤੀ ਹੁੰਦੀ ਹੈ। ਫਿਰ ਅੰਨ ਧਰਮਾਂ ਦੇ ਜਿਹੜੇ ਲੋਕ ਹੈ ਭਾਈ, ਉਹ ਵੀ ਇੱਥੇ ਸਥਾਨ ਦੇ ਉੱਤੇ ਦਰਸ਼ਨ ਕਰਨ ਆਉਂਦੇ ਆ। ਗਿਆਨ ਨਾ ਹੋਣ ਕਰਕੇ ਸ੍ਰੀ ਪਵਿੱਤਰ ਸਰੋਵਰ ਨੂੰ ਇੱਕ ਸਵਿਮਿੰਗ ਪੂਲ ਦੇ ਤੌਰ ਤੇ ਵਰਤਣਾ ਸ਼ੁਰੂ ਕਰ ਦਿੰਦੇ ਆ। ਜਦੋਂ ਵੀ ਇਸ ਸਰੋਵਰ ਵਿੱਚ ਪ੍ਰਵੇਸ਼ ਕੀਤਾ ਜਾਵੇ ਤਾਂ ਬੜੀ ਸ਼ਰਧਾ, ਭਾਵਨਾ, ਸਤਿਕਾਰ ਦੇ ਨਾਲ ਸਰੋਵਰ ਵਿੱਚ ਪ੍ਰਵੇਸ਼ ਸ੍ਰੀ DarbarSahib ਵੱਲ ਮੁੱਖ ਰੱਖ ਕੇ ਕੀਤਾ ਜਾਣਾ ਚਾਹੀਦਾ। ਅਪਵਿੱਤਰਤਾ ਦੇ ਨਾਲ, ਬੜੇ ਆਦਰ ਦੇ ਨਾਲ ਉੱਥੇ ਇਸ਼ਨਾਨ ਕਰਨਾ ਚਾਹੀਦਾ। ਤੈਰਨਾ ਨਹੀਂ ਚਾਹੀਦਾ। ਲੱਤਾਂ ਉੱਪਰ ਕਰਕੇ ਜਿਵੇਂ ਹੱਥ ਪੱਲੇ ਮਾਰਦਿਆਂ ਹੋਇਆਂ ਪਵਿੱਤਰ ਸਰੋਵਰ ਦੇ ਵਿੱਚ ਬੇਅਦਬੀ ਦੇ ਨਾਲ ਇਸ਼ਨਾਨ ਕੀਤਾ ਕਦੇ ਵੀ ਉਹ ਫਲ ਨਹੀਂ ਦਿੰਦਾ ਭਾਈ, ਜਿਹੜਾ ਫਲ ਸ੍ਰੀ Amritsar ਜੀ ਕੇ ਦਰਸ਼ਨ ਔਰ ਇਸ਼ਨਾਨ ਦਾ ਸਤਿਗੁਰੂ ਜੀ ਦੀ ਕਿਰਪਾ ਨਾਲ ਮਿਲਦਾ। ਸੋ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਕਦੇ ਵੀ ਸਰੋਵਰ ਦੇ ਵਿੱਚ ਖੜ੍ਹ ਕੇ ਜਿਵੇਂ ਸਵਿਮਿੰਗ ਪੂਲਾਂ ਦੇ ਵਿੱਚ ਫੋਟੋਆਂ ਖਿਚਾਈਆਂ ਜਾਂਦੀਆਂ, ਉੱਦਾਂ ਕਦੇ ਫੋਟੋਆਂ ਨਹੀਂ ਖਿਚਾਈਆਂ ਜਾਣੀਆਂ ਚਾਹੀਦੀਆਂ ਜਿਨ੍ਹਾਂ ਨਾਲ ਗੁਰੂ ਸਾਹਿਬ ਜੀ ਦੀ ਬੇਅਦਬੀ ਪ੍ਰਤੀਤ ਹੁੰਦੀ ਹੋਵੇ। ਪਿੱਛੇ ਜੇ ਹੁਕਮ ਵੀ ਲਾਗੂ ਹੋਇਆ, ਕਿਉਂਕਿ ਬਹੁਤ ਸਾਰੀਆਂ ਲੜਕੀਆਂ ਨੇ, ਹੋ ਸਕਦਾ ਲੜਕਿਆਂ ਨੇ ਵੀ ਇੱਦਾਂ ਦੀਆਂ ਰੀਲਾਂ ਬਣਾਈਆਂ ਹੋਣ, ਪਿੱਛੇ ਗਾਣੇ ਲਾ ਲੈਂਦੇ ਆ, ਪਿੱਛੇ ਉਹਨਾਂ ਦੇ ਸ੍ਰੀ DarbarSahib ਸਰੋਵਰ ਦੀ ਵੀਡੀਓ ਹੁੰਦੀ ਹੈ ਤੇ ਉੱਥੇ ਤੁਰੇ ਫਿਰਦੇ ਉਹ ਰੀਲਾਂ ਤੇ ਗਾਣੇ ਲਾ ਕੇ ਬੇਅਦਬੀ ਕਰਦੇ ਆ, ਗੁਰੂ ਦੇ ਭੈ ਨੂੰ ਦੂਰ ਕਰਕੇ ਤੇ ਆਪਣੀ ਮਨਮਤ ਨੂੰ ਜ਼ਾਹਰ ਕਰਦੇ ਆ। ਸੋ ਇਹ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਸਤਿਗੁਰੂ ਮਹਾਰਾਜ ਜੀ ਦੇ ਸਥਾਨ ਤੇ ਜਾ ਕੇ ਲੱਚਰਤਾ, ਗੰਦਗੀ, ਆਪਣੀ ਮਨਮਤ ਦੀਆਂ ਖੇਡਾਂ ਨਹੀਂ ਖੇਡਣੀਆਂ ਚਾਹੀਦੀਆਂ। ਸਤਿਗੁਰੂ ਮਹਾਰਾਜ ਜੀ ਦੇ ਸਥਾਨ ਦੇ ਉੱਪਰ ਜਦੋਂ ਵੀ ਜਾਈਏ ਤਾਂ ਜਿਹੜਾ ਪੁਲ ਡਿਉਢੀ ਤੋਂ ਬਾਅਦ ਪਾਰ ਕਰਕੇ ਆਪਾਂ ਸਤਿਗੁਰੂ ਜੀ ਦੇ ਸਥਾਨ ਤੇ ਜਾਂਦੇ ਹਾਂ ਭਾਈ, ਉਸ ਰਸਤੇ ਵਿੱਚ ਚਾਹੇ 1.5 ਘੰਟਾ ਲੱਗ ਜਾਵੇ, ਚਾਹੇ 2 ਘੰਟੇ ਲੱਗ ਜਾਣ, ਚਾਹੇ 3 ਘੰਟੇ ਲੱਗ ਜਾਣ, ਸੰਗਤ ਦੇ ਇਕੱਠ ਦੇ ਹਿਸਾਬ ਨਾਲ ਉਹ ਖੜਨਾ ਜਿਹੜਾ ਉਹ ਤਪੱਸਿਆ ਦੇ ਸਮਾਨ ਹੈ। ਉਹਦੇ ਨਾਲ ਅਨੇਕਾਂ ਦੁੱਖਾਂ ਦੀ, ਰੋਗਾਂ ਦੀ ਜਿਹੜੀ ਹੈ ਉਹ ਨਾਸ ਹੋ ਜਾਂਦੇ ਆ, ਤਪ ਫਲ ਦੀ ਪ੍ਰਾਪਤੀ ਹੁੰਦੀ ਹੈ। ਜਿਹੜਾ ਅਰਦਾਸ ਵਿੱਚ ਵੀ ਖੜਨਾ ਹੈ ਨਾ, ਕਈ ਆਪਾਂ ਗੁਰਮੁਖ ਪਿਆਰੇ ਗੁਰੂ ਘਰਾਂ ਵਿੱਚ ਵੀ ਜਾਂ ਹਰ ਥਾਂ ਤੇ ਦੇਖਦੇ ਹਾਂ ਵੀ ਜਦੋਂ ਅਰਦਾਸ ਦਾ ਸਮਾਂ ਹੁੰਦਾ ਤੇ ਆਪਾਂ ਕਹਿੰਦੇ ਹਾਂ ਚਲੋ ਹੁਣ ਉੱਠ ਕੇ ਚੱਲੀਏ, ਖੜਨਾ ਨਾ ਪੈ ਜੇ। ਨਹੀਂ ਪਿਆਰਿਓ, ਸਿੱਖ ਧਰਮ ਦੇ ਅੰਦਰ ਜਿਹੜੇ ਹੋਰ ਤਪੱਸਿਆਵਾਂ ਨੇ, ਪੁੱਠਾ ਲਟਕਣਾ, ਜਲ ਧਾਰੇ ਕਰਨੇ, ਭੁੱਖੇ ਰਹਿਣਾ, ਵਰਤ ਰੱਖਣੇ ਜਾਂ ਹੋਰ ਚੀਜ਼ਾਂ ਜਿਹੜੀਆਂ, ਇਹਨਾਂ ਦੀ ਮਨਾਹੀ ਹੈ।
ਤੇ ਜਿਹੜੀ ਅਰਦਾਸ ਹੈ, ਇਹੀ ਆਪਣੇ ਕੋਲ ਇੱਕ ਤਪ ਦਾ ਸਾਧਨ ਹੈ ਤੇ ਤਪੱਸਿਆ ਹੋ ਜਾਂਦੀ ਹੈ ਸਤਿਗੁਰੂ ਜੀ ਦੇ ਅਦਬ ਵਿੱਚ ਦੋਵੇਂ ਹੱਥ ਜੋੜ ਕੇ, ਦੋਵੇਂ ਨੇਤਰ ਜੋੜ ਕੇ, ਦੋਵੇਂ ਪੈਰਾਂ ਨੂੰ ਜੋੜ ਕੇ, ਬਹੁਤ ਆਦਰ ਸਤਿਕਾਰ ਦੇ ਨਾਲ ਜਦੋਂ ਆਪਾਂ ਗੁਰੂ ਦੇ ਸਨਮੁਖ ਸੀਸ ਝੁਕਾ ਕੇ ਖੜ੍ਹੇ ਹੁੰਦੇ ਹਾਂ, ਤਾਂ ਇਹੀ ਸ੍ਰੇਸ਼ਟ ਸੇਵਾ ਹੈ ਜਿਹੜੀ ਗੁਰੂ ਦੇ ਭੈ ਵਿੱਚ ਖਲੋ ਕੇ ਕੀਤੀ ਜਾਂਦੀ ਹੈ। ਸੋ ਜਦੋਂ ਵੀ ਖੜ੍ਹਨਾ ਹੈ ਤਾਂ ਅਦਬ ਦੇ ਨਾਲ ਸਤਿਗੁਰੂ ਜੀ ਦੇ ਅਸਥਾਨ ਦੇ ਉੱਪਰ ਉਹ 1.5-2 ਘੰਟਾ ਨਾਮ ਜਪਦਿਆਂ ਹੋਇਆਂ, GuruRamdas ਮਹਾਰਾਜ ਜੀ ਦਾ ਧਿਆਨ ਧਰਦਿਆਂ ਹੋਇਆਂ, ਜਿਸ ਵੀ ਭਾਵਨਾ ਨਾਲ ਤੁਸੀਂ ਦਰਸ਼ਨ ਕਰਨ ਆਏ ਹੋ, ਉਸ ਭਾਵਨਾ ਨਾਲ ਬਾਣੀ ਪੜ੍ਹਦਿਆਂ, ਅਰਦਾਸ ਕਰਦਿਆਂ ਗੁਰੂ ਚਰਨਾਂ ਵਿੱਚ ਜਾ ਕੇ ਨਤਮਸਤਕ ਹੋਣਾ ਚਾਹੀਦਾ। ਸੋ ਇਤਨੀਆਂ ਕੁ ਵਿਚਾਰਾਂ, ਇਤਨੀਆਂ ਕੁ ਬੇਨਤੀਆਂ, ਹੋ ਸਕਦਾ ਕੁਛ ਰਹਿ ਗਈਆਂ ਹੋਣ। ਤੇ ਮੇਰੇ ਮਨ ਦੀ ਭਾਵਨਾ ਹੈ ਵੀ ਇੱਦਾਂ ਦੀ ਕੋਈ ਵੀਡੀਓ ਹਿੰਦੀ ਦੇ ਵਿੱਚ ਬਣਾ ਕੇ ਪਾਈ ਜਾਵੇ, ਕਿਉਂਕਿ ਸ੍ਰੀ DarbarSahib ਵਿਖੇ ਦਿਨੋਂ ਦਿਨ ਜਿਹੜੇ ਆ ਉਹ ਅਦਰ ਸਟੇਟਸ ਦੇ, ਹੋਰ ਜਿਹੜੇ ਰਾਜਾਂ ਦੇ ਲੋਕ ਹੈ, ਉਹ ਪਹੁੰਚ ਰਹੇ, ਬਹੁਤ ਗਿਣਤੀ ਵਿੱਚ ਦੇਖਣ ਨੂੰ ਮਿਲ ਰਹੇ ਅੱਜ ਕੱਲ੍ਹ। ਸੋ ਹੋਰ ਰਾਜਾਂ ਦੇ ਜਿਹੜੇ ਲੋਕ ਆ, ਉਹ ਬਹੁਤ ਗਿਣਤੀ ਦੇ ਵਿੱਚ ਦੇਖਣ ਨੂੰ ਮਿਲ ਰਹੇ ਆ, ਉਹਨਾਂ ਨੂੰ ਵੀ ਸ੍ਰੀ DarbarSahib ਦੀ ਪਵਿੱਤਰਤਾ ਦੀਆਂ ਗੱਲਾਂ ਦਾ ਗਿਆਨ ਹੋ ਜੇ। ਤੋ ਇੰਗਲਿਸ਼ ਦੇ ਵਿੱਚ ਜੇ ਹਿੰਦੀ ਦੇ ਵਿੱਚ ਯਤਨ ਹੋ ਸਕਿਆ, ਉਹ ਬਣਾ ਕੇ ਵੀਡੀਓ ਫਿਰ ਸੰਗਤਾਂ ਦੇ ਜਾਣਕਾਰੀ ਵਾਸਤੇ ਪਾਈ ਜਾਵੇ। ਸੋ ਇਹ ਮਨ ਦੀ ਭਾਵਨਾ ਹੈ। ਖਾਸ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਹੈ, ਜਿਹੜੀ ਗੁਰੂ ਦੇ ਸਤਿਕਾਰ ਵਾਸਤੇ ਵੀਡੀਓ ਹੈ ਨਾ ਭਾਈ, ਕੋਈ ਜਾਣਕਾਰੀ ਵਾਸਤੇ ਹੈ, ਉਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਵੱਧ ਤੋਂ ਵੱਧ ਜਿਹੜੇ ਆਪਾਂ ਸਿੱਖ ਹਾਂ, ਉਹ ਗੁਰੂ ਕਿਰਪਾ ਦਾ ਲਾਹਾ ਲੈ ਸਕੀਏ। ਇਹ 'ਚ ਇਹ ਕੋਈ ਨਾ ਕੋਈ ਪੈਸਾ ਖਰਚ ਹੁੰਦਾ, ਨਾ ਕੋਈ ਇਹਦੇ ਵਿੱਚ ਈਰਖਾ ਦੀ ਗੱਲ ਹੋਣੀ ਚਾਹੀਦੀ ਹੈ ਵੀ ਮੈਂ ਕਿਉਂ ਸ਼ੇਅਰ ਕਰਾਂ, ਮੈਂ ਕਿਉਂ ਅੱਗੇ ਵੰਡਾਂ। ਜਿਹੜੀ ਸਤਿਗੁਰੂ ਜੀ ਨੇ ਰੀਤ ਚਲਾਈ ਹੈ ਵੰਡ ਛਕੋ ਦੀ, ਉਹ ਇਕੱਲਾ ਭੋਜਨ ਨੂੰ ਛਕਣਾ ਨਹੀਂ ਹੁੰਦਾ, ਗਿਆਨ ਨੂੰ ਵੀ ਵੰਡ ਕੇ ਛਕਣ ਦੀ ਗੱਲ ਹੈ। ਸੋ ਇਹ ਗਿਆਨ ਜਿੰਨਾ ਵੰਡਿਆ ਜਾਵੇ ਸਿੱਖੀ ਸੇਵਾ ਵਾਸਤੇ, ਪ੍ਰਚਾਰ ਵਾਸਤੇ, ਓਨਾ ਹੀ ਚੰਗਾ। ਹੋਰ ਵਧੇਰੇ ਫਾਲਤੂ ਚੀਜ਼ਾਂ ਦੇਖਦੇ ਤੇ ਸ਼ੇਅਰ ਕਰਦਿਆਂ ਗੁਰਮੁਖੋ ਇਤਨੀ ਕੁ ਬੇਨਤੀ ਹੈ, ਗੁਰੂ ਦੇ ਅਦਬ ਵਾਸਤੇ ਜੇ ਲੱਗੇ ਵੀ ਇਹ ਜ਼ਰੂਰੀ ਗੱਲ ਹੈ ਤੇ ਸਭ ਨੂੰ ਪਤਾ ਹੋਣੀ ਚਾਹੀਦੀ ਹੈ, ਉਹ ਜ਼ਰੂਰ ਸ਼ੇਅਰ ਕਰ ਦਿਆ ਕਰਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।